ਫਿਰੋਜ਼ਪੁਰ ਦੇ ਪਿੰਡ ਅਲੀਕੇ ਵਿੱਚ ਪੈਸਿਆਂ ਦੇ ਲੈਣ ਦੇਣ ਦੇ ਮਾਮਲੇ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਪਿੰਡ ਵਿੱਚ ਜ਼ਬਰਦਸਤ ਇੱਟਾਂ ਰੋੜੇ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਦੋਨਾਂ ਧਿਰਾਂ ਵੱਲੋਂ ਜੰਮ ਕੇ ਇੱਟਾਂ ਰੋੜੇ ਇੱਕ ਦੂਜੇ ਤੇ ਚਲਾਏ ਗਏ ਨੇ, ਉੱਥੇ ਹੀ ਫਾਇਰ ਵੀ ਇੱਕ ਦੂਜੇ ਤੇ ਕੀਤੇ ਗਏ ਨੇ, ਜਿਸ ਵਿੱਚ ਗੋਲੀਆਂ ਲੱਗਣ ਨਾਲ ਦੋ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ ਤੇ ਜਿਨ੍ਹਾਂ ਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਅਲੀਕੇ ਵਿੱਚ ਦੋ ਧਿਰਾਂ ਵਿਚਾਲੇ ਝੜਪ ਹੋ ਰਹੀ ਹੈ, ਇੱਟਾਂ ਰੋੜੇ ਚੱਲਣ ਦੀ ਵੀਡੀਓ ਸਾਹਮਣੇ ਆਈ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਝਗੜਾ ਰੁਕਵਾਇਆ ਤੇ ਦੋਨਾਂ ਧਿਰਾਂ ਨੂੰ ਸ਼ਾਂਤ ਕਰਵਾਇਆ ਹੈ ਅਤੇ ਜੋ ਜ਼ਖਮੀ ਹੋਏ ਸੀ ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਹੈ। ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਇਸ ਵਿੱਚ ਦੋਸ਼ੀ ਪਾਇਆ ਜਾਏਗਾ, ਉਸ ਖਿਲਾਫ ਕਾਨੂੰਨ ਦੇ ਤਹਿਤ ਸਖਤ ਕਾਰਵਾਈ ਕੀਤੀ ਜਾਵੇਗੀ।
ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲਬਾਤ ਹੋਈ?
ਪਿੰਡ ਮੇਰਾ ਗੱਟੀ ਰਾਜੋਕੇ ਸਰ।
ਹਾਂਜੀ।
ਪਿੰਡ ਗੱਟੀ ਰਾਜੋਕੇ ਦਾ ਜੀ।
ਤੇ ਕੀ ਰੋਲਾ ਪਿਆ ਜਿਹੜਾ ਹੁਣ ਗੋਲੀਆਂ ਚੱਲੀਆਂ, ਇੱਟਾਂ ਰੋੜੇ ਚੱਲੇ, ਕੀ ਕਾਰਨ ਹੋ ਗਿਆ?
ਤੇ ਉਹ ਸਰ ਇਹ ਰੋਲਾ ਇਹ ਵੀ ਉੱਥੇ ਸਾਡਾ ਪਿੰਡ ਨਾ ਕੋਈ ਪਹਿਲੇ ਰੋਲਾ ਹੋਇਆ ਸੀ ਮੇਰੇ ਚਾਚੇ ਬੂਟੇ ਹੋਰਾਂ ਦਾ, ਤੇ ਉਹਦੇ ਵਿੱਚ ਉਹ- ਉਹਨਾਂ ਦਾ ਕਿਸੇ ਪਰਚੇ 'ਚ ਨਾਂ ਆ ਗਿਆ ਸੀ, ਤੇ ਉਹਦੇ ਵਿੱਚ ਨਾ ਉਹਨਾਂ ਕੋਲੋਂ ਮੈਂ ਨਾ ਇਹਨੂੰ ਪੈਸੇ ਦਵਾਏ ਬਲਕਾਰ ਸਿੰਘ ਨੂੰ, ਤੇ ਇਹ ਕਹਿੰਦਾ ਕੋਈ ਨਹੀਂ, ਮੈਂ ਉਹ ਪਰਚੇ 'ਚ ਇਹਦਾ ਨਾਂ ਨਹੀਂ ਆਉਣ ਦਿੰਦਾ ਤੇ ਮੈਂ ਫੈਸਲਾ ਕਰਾ ਦਿਆਂਗਾ, ਤੇ ਜੀ ਨਾ ਹੋਇਆ ਤਾਂ ਮੰਨ ਲਓ ਮੈਂ ਪੈਸੇ ਵਾਪਸ ਕਰ ਦਿਆਂ।
ਹੂੰ ਹੂੰ।
ਇਹਨੂੰ ਅਸੀਂ ਛੇ ਲੱਖ ਰੁਪਈਆ ਦਿੱਤਾ ਜੀ ਬਲਕਾਰ ਸਿੰਘ ਨੂੰ, ਤੇ ਕੰਮ ਵੀ ਨਹੀਂ ਹੋਇਆ। ਤੇ ਉਹਨੇ ਇਹਦੇ ਉਸ ਤੇ ਰੋਲੇ ਦੇ ਵਿੱਚ ਉਹ ਜਿਨ੍ਹਾਂ ਦੇ ਪੈਸੇ ਦਵਾਏ ਸੀ ਮੈਂ ਚਾਚੇ ਬੂਟੇ ਹੋਰਾਂ ਦੇ, ਉਹ ਕਹਿੰਦੇ ਵੀ ਮਤਲਬ ਜ਼ਿਆਦਾ ਸਾਡੇ ਪੈਸੇ ਵਾਪਸ ਕਰਾ ਦੇ, ਨਹੀਂ ਤਾਂ ਅਸੀਂ ਤੇਰਾ ਕੋਈ ਨੁਕਸਾਨ ਕਰ ਦਿਆਂਗੇ, ਠੀਕ ਹੈ, ਤੇ ਧਮਕੀ ਦਿੱਤੀ। ਤੇ ਇਹਨੇ ਬਲਕਾਰ ਸਿੰਘ ਨੇ ਇਹਦਾ ਵੀ ਵਿੱਚ ਹੱਥ ਸੀ, ਤੇ ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੇ ਮੇਰੀ ਮੰਨ ਕੇ ਕੁੜੀ ਨੂੰ ਮਰਵਾਤਾ ਬਲਕਾਰ ਸਿੰਘ ਨੇ।
ਹੂੰ। ਤੇ ਉਹ ਵਜ੍ਹਾ ਸੀਗੀ ਇੱਟਾਂ ਰੋੜੇ ਕਿਉਂ ਚੱਲੇ?
ਹਾਂਜੀ, ਉਹ ਵਜ੍ਹਾ ਜੀ। ਇੱਟਾਂ ਰੋੜੇ ਉਹੀ ਇਹਦੇ ਕੋਲੋਂ ਪੈਸੇ ਕਿਹਾ ਵੀ ਤੂੰ ਸਾਡੇ ਪੈਸੇ ਵਾਪਸ ਕਰ।
ਪੈਸੇ ਲੈਣ ਆਏ ਸੀ?
ਹਾਂ ਹਾਂਜੀ, ਨਹੀਂ ਨਹੀਂ, ਅਸੀਂ ਤਾਂ ਹੁਣ ਇੱਥੇ ਹੀ ਰਹਿੰਦੇ ਆ ਜੀ।
ਅੱਛਾ ਅੱਛਾ।
ਸਾ- ਉੱਥੋਂ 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 ਸਾਨੂੰ ਘਰੋਂ ਬਾਹਰ ਕੱਢ, ਸਾਡੇ ਜਿਹੜੀ ਘਰ ਦੀ ਥਾਂ ਹੈ ਨਾ, ਉਹ ਕਹਿੰਦੇ ਵੀ ਜਦੋਂ ਤੱਕ ਤੁਸੀਂ ਸਾਨੂੰ ਪੈਸੇ ਨਹੀਂ ਦਿੰਦੇ ਜੇ ਤੁਹਾਡੀ, ਉਹਨਾਂ ਸਾਡੀ ਥਾਂ ਤੇ ਕਬਜ਼ਾ ਕੀਤਾ ਹੋਇਆ ਜੀ ਛੇ ਲੱਖ ਹਾਂਜੀ, ਤੇ ਉਹਦੇ ਕਾਰਨ ਇਹਦੇ ਕੋਲ ਅਸੀਂ ਪੈਸੇ ਮੰਗੇ ਤੇ ਇਹਨੇ ਪੰਚਾਇਤ ਦੇ ਵਿੱਚ ਫੈਸਲਾ ਇਹ ਕੀਤਾ ਸੀ ਵੀ ਮੈਂ ਸੋਮਵਾਰ ਦਾ ਇਹਨੇ ਟਾਈਮ ਲਿਆ ਸੀ, ਤੇ ਕੱਲ ਇਹਨੇ ਫਿਰ ਜਵਾਬ ਦੇ ਦਿੱਤਾ।
ਹਾਂਜੀ, ਉਹਦਾ ਵਿਵਾਦ ਹੋਇਆ ਹੈ।
ਤੇ ਉਸ ਤੋਂ ਬਾਅਦ ਇਹਨੂੰ ਅਸੀਂ ਕਿਹਾ ਵੀ ਤੂੰ ਸਾਨੂੰ ਪੈਸਿਆਂ ਦਾ ਦੱਸ ਕਿਵੇਂ ਕਰਦੇ, ਬੰਦੇ ਭੇਜੇ, ਪੰਚਾਇਤ ਇਕੱਠੀ ਕੀਤੀ, ਤੇ ਉਹਦੇ ਵਿੱਚ ਤੇ ਆਹ ਸਰਪੰਚ ਨੇ ਜ਼ਿੰਮੇਵਾਰੀ ਚੱਕੀ ਸੀ ਵੀ ਮੈਂ ਮਤਲਬ ਵੀ ਤੁਹਾਡਾ ਫੈਸਲਾ ਕਰਾ ਦਿਆਂਗਾ, ਤੇ ਇਹ ਖੁਦ ਆਪ ਹੀ ਇਹਦੇ ਹੱਥ ਚ ਅੱਜ ਨੂੰ ਪਿਸਟਲ ਤੇ ਨਾਲ ਲੜਾਈ ਕਰਤੀ ਕਿ ਨਾ ਮੇਰੇ ਫੋਨ ਤੇ ਫੋਨ ਕੀਤਾ, ਕਹਿੰਦੇ ਆ ਕਿੱਥੇ ਆਉਣਾ। ਫਿਰ ਮੈਂ ਆਪਦੇ ਇੱਥੇ ਮੇਰੇ ਨਾਨਕੇ ਨੇ, ਹਾਂਜੀ, ਤੇ ਗੋਲੀਆਂ ਚੱਲੀਆਂ, ਫਾਇਰ ਕੱਢਿਆ, ਸਾਡੇ ਉਹ ਦੋ ਬੰਦਿਆਂ ਦੇ ਫਾਇਰ ਵੱਜੇ, ਮੁਖਤਿਆਰ ਸਿੰਘ ਤੇ ਦੂਜੇ ਦਾ ਉਹ ਮੁੰਡੇ ਦਾ ਨਾਂ ਨਹੀਂ ਪਤਾ।
ਕਿਹੜੀ ਧਿਰ ਵੱਲ ਚਲਾਈਆਂ?
ਹਾਂਜੀ।
ਕਿਹੜੀ ਧਿਰ ਵੱਲ ਚਲਾਈਆਂ?
ਸ- ਕੋਠੇ ਦੇ ਉੱਪਰ ਚੜ੍ਹ ਕੇ।
ਦੂਸਰੀ ਧਿਰ ਵੱਲ ਚਲਾਈਆਂ?
ਹਾਂਜੀ, ਦੂਸਰੀ ਤਰਫ ਵੱਲ।
ਹੁਣ ਕੀ ਮੰਗ ਤੁਹਾਡੀ?
ਹਾਂਜੀ, ਸਾਡੀ ਇਹ ਮੰਗ ਹੈ ਜੀ ਵੀ ਉਹ ਸਾਡੇ ਦੋ ਬੰਦੇ ਮਰਨ ਮਰਾਣਾ, ਇੰਨੀ ਗੋਲੀ ਚੱਲੀ, ਇੰਨਾ ਅਸਰ ਨੁਕਸਾਨ ਹੋ ਗਿਆ, ਤੇ ਅਜੇ ਤੱਕ ਪੁਲਿਸ ਇੰਨੀ ਫਿਰਦੀ ਹੈ, ਕੋਈ ਬੰਦਾ ਨਹੀਂ ਅਰੈਸਟ ਕਰ ਰਹੀ ਜੀ। ਕਿਸੇ ਉਹ ਘਰੇ ਬੈਠੇ ਸ਼ਰੇਆਮ ਤੁਰੇ ਫਿਰਦੇ ਤੋਂ ਬੰਦੇ ਅਰੈਸਟ ਕੀਤੇ ਜਾਣ।
ਹਾਂ, ਸਰਪੰਚ ਨੇ ਸਰਪੰਚ ਨੇ ਨਾਲ ਉਹਦੇ ਹੱਥ 'ਚ ਪਿਸਟਲ ਹੈ। ਅਸੀਂ ਆਪ ਸਰਪੰਚ ਨਾਲ ਕੋਠੇ ਤੇ ਚੜਿਆ, ਆਪ ਵੇਖਿਆ ਸੀ, ਆਪ ਨਾਲ ਲੱਗਿਆ, ਫਿਰ ਘਰਾਂ 'ਚ ਵੜਿਆ, ਉਹਨੇ ਆਪ ਗੋਲੀਆਂ ਚਲਾਈਆਂ ਨੇ।
ਆਪ ਚਲਾਈ, ਇਹਨਾਂ ਨੁਕਸਾਨ ਕਰਤਾ ਸਾਰੇ।
ਤੇ ਕੀ ਬਲਕਾਰ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਨਾਮ ਬਲਕਾਰ ਸਿੰਘ ਜੀ ਮੇਰਾ। ਮੈਂ ਅਲੀ ਕੀ ਪਿੰਡ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਹੈ ਜੀ, ਸਾਡਾ ਜੋ ਸਰਪੰਚੀ ਦਾ ਇਲੈਕਸ਼ਨ ਲੜੇ ਆ, ਉਦੋਂ ਦੀ ਇਹਨਾਂ ਨੂੰ ਜਿੱਤ ਹਾਰ ਦਾ ਕੋਈ ਇਹਨਾਂ ਨੂੰ ਚੈਨ ਨਹੀਂ ਆ ਰਿਹਾ। ਕਦੇ ਦਾਰੂ ਪੀ ਕੇ ਕਿਸੇ ਨੂੰ ਗਾਲ ਗਲੋਚ ਕਰਦੇ ਨੇ, ਕਦੇ ਕਿਸੇ ਨੂੰ ਕਰਦੇ ਨੇ। ਅਸੀਂ ਪੰਜ ਚਾਰ ਵਾਰੀ ਅਫਸਰਾਂ ਦੇ ਕਹਿਣ ਤੇ, ਲੋਕਾਂ ਦੇ ਕਹਿਣ ਤੇ ਅਸੀਂ ਕਿੰਨੇ ਵੀ ਜੇ ਅਸੀਂ ਕੁੱਟਤੇ ਤਾਂ ਵੀ ਅਸੀਂ ਮੰਨ ਲਓ ਲੋਕਾਂ ਨੇ ਵੀ ਕੁੱਟਣ ਲੱਗ ਪਏ, ਜੇ ਕਟੀ ਗਿਆ ਤਾਂ ਵੀ ਲਗਾ। ਇਸ ਕਰਕੇ ਤਿੰਨ ਨਾਲੇ ਬੋਲੇ ਨੇ ਸਾਡੇ ਤੇ, ਤਿੰਨ ਵਾਰੀ ਅਸੀਂ ਹੱਥ ਜੋੜੇ ਨੇ ਇਹਨੂੰ ਵੀ ਤੁਸੀਂ ਇਹ ਸਾਡੇ ਬੰਦਾ ਤੇ ਨਾ ਕਰੋ। ਅਸੀਂ ਜੇ ਸਾਨੂੰ ਪੰਚਾਇਤ ਨੂੰ ਚੁਣਿਆ ਜੇ ਤੇ ਸਾਨੂੰ ਪੰਚਾਇਤ ਨੂੰ ਵੇਖੋ, ਵਿਕਾਸ ਵੇਖੋ, ਅਸੀਂ ਕਰਦੇ ਹਾਂ ਨਹੀਂ ਕਰਦੇ ਹਾਂ। ਇਹਨਾਂ ਨੇ ਆਪਣੇ ਮੇਰਾ ਛੋਟਾ ਬ੍ਰਦਰ ਜਿੱਤਿਆ ਜੀ, ਮੇਰੇ ਘਰ ਦੀ ਵਾਈਫ ਮੇਰੀ ਮੈਂਬਰ ਬਣੀ ਹੈ ਜੀ, ਮੈਂਬਰ ਬਣੇ ਆ।
ਕੌਣ ਜਿੱਤਿਆ ਸੀ ਸਰਪੰਚ? ਬ੍ਰਦਰ ਮੈਂਬਰ ਬਣੇ।
ਇਹਨਾਂ ਨੇ ਕੋਈ ਸਾਨੂੰ ਪਤਾ ਨਹੀਂ, ਕੋਈ ਬਾਤ ਨਹੀਂ। ਰਾਤ ਦੀ ਜਿਹੜੀ ਗੱਲ ਹੈ, ਮੈਨੂੰ ਅੱਜ ਸੱਤ ਅੱਠ ਦਿਨ ਹੋ ਗਏ, ਦਸ ਬਾਰਾਂ ਦਿਨ ਮੇਰੇ ਮਣਕਿਆਂ ਤੋਂ ਆ ਗਈ, ਮੇਰੇ ਲੱਤਾਂ ਰੁਕ ਗਈਆਂ, ਲੱਤਾਂ ਰੁਕ ਗਈਆਂ, ਮੈਂ ਉਹਦੇ ਘਰੇ ਬੈਠਾ। ਇਹਨਾਂ ਨੇ ਕੀ ਕੰਮ ਕੀਤਾ, ਰਾਤ ਨੂੰ ਆਪਦਾ ਪਲਾਨ ਬਣਾ ਕੇ, ਸਾਨੂੰ ਨਹੀਂ ਪਤਾ, ਸਾਡੇ ਭਤੀਜੀ ਦਾ ਵਿਆਹ ਸੀ, ਸਾਡੇ ਬੱਚੇ ਉੱਥੇ ਗਏ ਸੀ, ਮੈਂ ਤੇ ਦੋਵੇਂ ਜੀ ਘਰੇ ਸੀ। ਇਹਨਾਂ ਨੇ ਕੀ ਕੰਮ ਕੀਤਾ ਵੀ ਇਧਰੋਂ ਆਏ ਨੇ ਮੋਟਰਸਾਈਕਲ ਤੇ, ਇੱਥੇ ਗਾਲ ਕੱਢੀ ਨੇ ਮੇਰੇ ਗੇਟ ਕੋਲੇ, ਬੜਕ ਮਾਰੀ ਨੇ। ਇੱਕ ਇਹਨਾਂ ਦੇ ਵਿੱਚੋਂ ਕਹਿੰਦਾ ਚਲੋ ਹੁਣ ਆਪਾਂ ਬੜਕ ਮਾਰ ਲਈ ਨਾ। ਅਸੀਂ ਕਿਹਾ ਵੀ ਬੜਕ ਮਾਰ ਲਈ ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਚਲੇ ਜਾਓ। ਤੇ ਮੁੰਡਾ ਕੋਈ ਖੜਾ ਸੀ ਆਪਣੇ ਨਾਲ ਗੁਆਂਢੀ, ਉਹਨੇ ਕਿਹਾ ਵੀ ਜਾਓ ਯਾਰ, ਐਵੇਂ ਫਾਇਦਾ ਕੋਈ ਨਹੀਂ, ਉਹ ਤਾਂ ਆਪ ਵਿਚਾਰਾ ਮੰਜੇ ਤੇ ਪਿਆ ਤੇ ਤੁਸੀਂ ਕਿਉਂ ਐਵੇਂ, ਜੇ ਠੀਕ ਹੋ ਗਿਆ ਤੇ ਕੋਈ ਗੱਲ ਤਾਂ ਕਰ ਲਿਆ ਜੀ। ਇਹਨਾਂ ਨੇ ਗੱਲ ਨਹੀਂ ਕੀਤੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੇ ਬਾਕੀ ਪਿੱਛੇ ਇਹਨਾਂ ਬੰਦੇ ਬਾਏ ਹੋਏ ਸੀ, ਦਸ ਬਾਰਾਂ ਬੰਦੇ, ਪੰਦਰਾਂ ਬੰਦੇ, ਉਹਨਾਂ ਨੇ ਕੀ ਚੱਕੀਆਂ ਡਾਂਗਾ ਤੇ ਇੱਥੇ ਚੌਂਕ 'ਚ ਆ ਗਏ। ਚੌਂਕ 'ਚ ਆ ਗਏ। ਚੌਂਕ 'ਚ ਆਉਣ ਦੇ ਵਿੱਚ ਉਸ ਤੋਂ ਬਾਅਦ ਕੀ ਹੋਇਆ ਵੀ ਇਹਨਾਂ ਨੇ ਮੇਰੇ ਤੇ ਇੱਟਾਂ ਦੇ ਹਮਲੇ ਸ਼ੁਰੂ ਕਰ ਦਿੱਤੇ ਤੇ ਉਹ ਮੇਰਾ ਸ਼ੀਸ਼ਾ ਟੁੱਟ ਗਿਆ। ਫਿਰ ਮੈਂ ਕੀਤਾ ਪੁਲਿਸ ਨੂੰ ਫੋਨ, ਮੈਂ ਐਸਐਚਓ ਨੂੰ ਫੋਨ ਕੀਤਾ, ਮੈਂ ਸਰ ਅੱਗੇ ਮੈਂ ਐਪਲੀਕੇਸ਼ਨ ਲਾਈ ਸੀ, ਮੈਨੂੰ ਇਹਨਾਂ ਨੇ ਫੋਨ ਕੀਤਾ ਤੇ ਮੇਰੇ ਕੋਲ ਰਿਕਾਰਡਿੰਗ ਹੈਗੀ। ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆ ਜਾ ਵੀ ਇੱਥੇ ਬੰਦ ਤੇ ਅਸੀਂ ਆਪਦੇ ਪਿਓ ਦਾ ਤੇ ਬੰਦ ਤੇ ਆ ਜਾ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਯਾਰ, ਸਵੇਰ ਹੋ ਜਾਏਗਾ, ਰਾਤ ਨੂੰ ਆਪਾਂ ਨੂੰ ਕੀ ਪਤਾ ਕੌਣ ਤੁਹਾਨੂੰ ਸੱਟ ਮਾਰ ਜਾਏ, ਸਾਨੂੰ ਕਿਹੜਾ ਮਾਰ ਜੇ। ਇਹ ਰਾਤ ਅਸੀਂ ਟਾਲੀ। ਐਸਐਚਓ ਨੂੰ ਮੈਂ ਫੋਨ ਲਾਇਆ, ਮੈਂ ਇੱਕ ਸੌ ਬਾਰਾਂ ਤੇ ਮੈਂ ਫੋਨ ਉੱਥੇ ਕੰਪਲੇਂਟ ਹੀ ਪਾਈ, ਨਾ ਮੇਰੀ ਕੰਪਲੇਂਟ ਨਿਕਲੀ, ਨਾ ਮੈਨੂੰ ਪੁਲਿਸ ਨੇ ਬੁਲਾਇਆ, ਨਾ ਮੈਨੂੰ ਕੁਛ ਕੀਤਾ। ਅਸੀਂ ਚੁੱਪ ਗਏ, ਚਲੋ ਚੁੱਪ ਫਿਰਦੇ ਰਹੇ, ਅਸੀਂ ਇਹਦੇ ਚੁੱਪ ਫਿਰਦੇ ਰਹੇ। ਉਸ ਤੋਂ ਬਾਅਦ ਜਿਹੜੀ ਆ ਕੱਲ ਗੱਲ ਹੋਈ, ਕੱਲ ਇਹਨਾਂ ਨੇ ਫਿਰ ਸਾਡੇ ਤੇ ਹਮਲਾ ਬੋਲਤਾ। ਰਾਤ ਇਹਨਾਂ ਨੇ ਕੀ ਕੰਮ ਕੀਤਾ, ਉਧਰੋਂ ਆਏ ਨੇ ਡਾਂਗਾ ਲੈ ਕੇ, ਉਧਰੋਂ ਦੀ ਰੋੜੇ ਚਲਾਉਣੇ ਸ਼ੁਰੂ ਕਰਤੇ ਆ ਮੇਰੇ ਘਰਾਂ ਤੱਕ। ਆ ਸ਼ੀਸ਼ਾ ਹੀ ਟੁੱਟ ਗਿਆ ਮੇਰੇ, ਸਾਰੇ ਰੋੜੇ ਸੀ। ਸਵੇਰੇ ਅਸੀਂ ਕੁੰਜੇ ਐਸਐਚਓ ਆਪਣਾ ਤਰਸੇਮ ਸਿੰਘ ਸਬ ਇੰਸਪੈਕਟਰ, ਉਹ ਆਇਆ ਰਾਤ, ਮੌਕਾ ਵੇਖ ਗਿਆ, ਮੌਕਾ ਵੇਖ ਕੇ ਉਹ ਚਲਾ ਗਿਆ। ਫਿਰ ਇੱਕ ਸਾਰੀ ਰਾਤ ਗਾਲੀ ਗਲੋਚ ਸਾਨੂੰ ਕਰੀ ਗਏ। ਅਸੀਂ ਮੈਂ ਆਖਿਆ ਵੀ ਨਹੀਂ, ਆਪਾਂ ਨਹੀਂ ਲੜਨਾ। ਸਵੇਰੇ ਫਿਰ ਇਹਨਾਂ ਨੇ ਸਾਨੂੰ ਸੁਨੇਹਾ ਘੱਲਤਾ ਵੀ ਕਾਇਮ ਹੋ ਜਾਓ। ਅਸੀਂ ਕਿਹਾ ਵੀ ਅਸੀਂ ਕਾਹਦੇ ਯਾਰ ਕਾਇਮ ਹੋਈਏ, ਪੁਲਿਸ ਤੇ ਦਰਖਾਸਤ ਲੱਗੀ, ਐਪਲੀਕੇਸ਼ਨ ਲੱਗੀ, ਪੁਲਿਸ ਬੁਲਾਈ ਗਈ, ਚਲੇ ਜਾਂਗੇ। ਨਹੀਂ ਟਲੇ। ਉਸ ਤੋਂ ਬਾਅਦ ਚਲੋ ਮੇਰੇ ਭੈਣਾਂ ਭਰਾ ਆਏ ਨੇ ਤੇ ਆਏ ਨੇ, ਤੇ ਉਸ ਤੋਂ ਬਾਅਦ ਫਿਰ ਬੰਦੇ ਸਾਡੇ ਪੰਚਾਇਤੀ, ਇੱਕ ਬੱਗਾ ਸਿੰਘ ਏ, ਇੱਕ ਪਰਮਜੀਤ ਏ ਪੰਮਾ, ਇੱਕ ਮੁੰਡਾ ਹੋਰ ਏ। ਇਹਨਾਂ ਨੇ ਤਰਸੇਮ ਸਿੰਘ ਨੇ ਬੁਲਾ ਲਿਆ ਵੀ ਤੁਸੀਂ ਉੱਥੇ ਆਓ ਬੱਗਾ ਸਿੰਘ ਦੇ ਘਰੇ, ਸਾਨੂੰ ਗੱਲਬਾਤ ਦੱਸੋ ਰੋਲਾ ਕਾਹਦਾ ਹੈ। ਉੱਥੇ ਗੱਲ ਦੱਸਣ ਗਏ ਨੇ, ਇਹਨਾਂ ਨੇ ਫਿਰ ਕੋਈ ਇਧਰੋਂ ਚੜ ਗਏ ਨੇ ਕੋਠਾ ਤੋਂ, ਕੋਈ ਉਧਰੋਂ ਚੜ ਗਏ ਨੇ ਤੇ ਇਹਨਾਂ ਨੇ ਫਾਇਰ ਸ਼ੁਰੂ ਕਰਨੇ ਤੇ ਅਸੀਂ ਇੱਥੇ ਬੈਠੇ ਸੀ ਸਾਰੇ, ਫਾਇਰਿੰਗ ਕੀਤੀ, ਅਸੀਂ ਇੱਥੇ ਬੈਠੇ ਸੀ।
ਫਾਇਰਿੰਗ ਕੀਤੀ।
ਵੀ ਜੀ ਜਾ ਕੇ ਵੇਖਿਆ ਜਾਵੇ ਇਹਨਾਂ ਦੀ ਦੋ ਟੈਂਕੀਆਂ ਪਾਟੀਆਂ ਨੇ, ਇਧਰੋਂ ਫਾਇਰ ਵੱਜੀਆਂ ਪਾਰਟੀਆਂ ਨੇ ਕਿ ਪਰੋਂ ਪਾਰਟੀਆਂ ਖੜੀਆਂ ਨੇ ਹੈ। ਹੁਣ ਇਹਨਾਂ ਨੇ ਕੀ ਕੰਮ ਕੀਤਾ, ਸਾਡੇ ਬੰਦੇ ਸਾਰੇ ਇੱਥੇ ਬੁਲਾ ਲਏ ਨੇ, ਉਹ ਗਲੀ ਦਾ ਰਸਤਾ ਹੈ ਤੇ ਗਲੀ ਵਾਲੇ ਪਾਸੋਂ ਜਿਹੜੇ ਇਹਨਾਂ ਕੋਲੇ ਖੋਖੇ ਸੀ, ਜਿਹੜੇ ਖੋਲ ਸੀ ਇਹਨਾਂ ਕੋਲੇ, ਤੇ ਇਹਨਾਂ ਨੇ ਕੀ ਕੰਮ ਕੀਤਾ, ਉਹ ਜਿਹੜੇ ਖੋਲ ਇਹਨਾਂ ਗਲੀ ਵਾਲੇ ਪਾਸੋਂ ਉੱਠ ਕੇ ਤੇ ਆ ਪੁਲਿਸ ਨੂੰ ਇਹਨਾਂ ਮੌਕਾ ਵਿਖਾ ਦਿੱਤਾ। ਤੇ ਆਹ ਵੇਖੋ, ਮੇਰੇ ਕੋਲ ਆਪ ਦੀ ਲਾਇਸੈਂਸ ਹੀ ਹੈ ਤੇ ਮੈਨੂੰ ਚਾਰ ਮਹੀਨੇ ਹੋ ਗਏ, ਪੰਜ, ਮੈਂ ਚਲਾਨ ਆਪਦਾ ਪੇਸ਼ ਕਰਾ ਰਿਹਾ। ਮੈਂ ਪੇਸ਼ ਕਰਾ ਰਿਹਾ ਆਪਦਾ ਚਲਾਨ ਮੇਰਾ ਪੇਸ਼ ਕਰੋ ਵੀ ਮੇਰੇ ਲੋਕ ਮਗਰ ਪੈ ਖੜੇ ਆ ਤੇ ਮੇਰਾ ਲਾਇਸੈਂਸੀ ਜਿਹੜਾ ਹਥਿਆਰ ਮੈਨੂੰ ਦਿੱਤਾ ਜਾਵੇ। ਇਹਨਾਂ ਨਹੀਂ ਦਿੱਤਾ। ਆਹ ਵੇਖੋ, ਮੇਰੇ ਅੱਠਵੇਂ ਮਹੀਨੇ ਦੀ ਕਿੰਨੀ ਤਰੀਕ ਦੀ ਮੇਰੀ ਐਪਲੀਕੇਸ਼ਨ ਹੈ, ਜਿਹੜੀ ਮੇਰਾ ਉੱਥੇ ਨਿਊ ਲਾਇਸੈਂਸ ਦੇ ਜਿਹੜੇ ਮੇਰੇ ਅਹ, ਤਰੇ ਪਏ ਆ ਪੈਸੇ, ਇਸ ਐਸਐਚਓ ਨੇ ਮੇਰੀ ਨਹੀਂ ਸੁਣੀ। ਜੇ ਮੈਂ ਅੱਗੋਂ ਇਹਨੂੰ ਗੱਲ ਕੀਤੀ ਤੇ ਇਸ ਐਸਐਚਓ ਨੇ ਮੇਰੀ ਕੋਈ ਕਿਸੇ ਗੱਲ ਦੀ ਬਾਤ ਨਹੀਂ ਸੁਣੀ। ਸਾਡੇ ਕੋਲ ਲਾਇਸੈਂਸ ਹੀ ਸਾਡੀਆਂ ਜਾ ਕੇ ਵੇਖੋ ਮੇਰੀ ਕਿੱਥੇ ਪਈ ਹੈ, ਥਾਣੇ ਦੇ ਵਿੱਚ ਜਮ੍ਹਾਂ ਪਈ ਹੈ, ਤੇ ਅਸੀਂ ਕਿੱਥੋਂ ਚਲਾ ਲਾਂਗੇ ਜੀ?
ਹੂੰ ਹੁਣ ਤੁਹਾਡੇ ਤੇ ਜਿਹੜੇ ਝੂਠੇ ਗੋਲੀਆਂ ਚਲਾਈ।
ਸਾਡੇ ਤੇ ਝੂਠਾ ਇਲਜ਼ਾਮ ਲਾ ਰਹੇ ਨੇ, ਬਿਲਕੁਲ ਝੂਠਾ, ਕੋਈ ਮਤਲਬ ਨਹੀਂ ਜੀ। ਮੈਂ ਆ ਵੇਖੋ ਮੈਂ ਬੈਠਾ ਜੇ, ਮੈਂ ਅਸਲਾ ਜਾਂ ਕੋਈ ਮਤਲਬ ਹੀ ਨਹੀਂ ਹੈ। ਇਹਨਾਂ ਨੇ ਮੁੰਡਾ ਇੱਕ ਕੇਵਲ ਸਿੰਘ ਹੈ, ਸਾਲਾ ਸਿੰਘ ਦਾ ਮੁੰਡਾ, ਇੱਕ ਹੈਗਾ ਰਾਮਾ ਸਿੰਘ ਦਾ ਮੁੰਡਾ ਜਗਰਾਜ ਸਿੰਘ, ਇਹ ਇੱਕ ਮੁੰਡਾ ਹੈਗਾ ਸ਼ਹਿਰੋਂ ਇਹਨਾਂ ਦੇ ਨਾਲ ਰਹਿੰਦਾ ਹੈ। ਇਹਨਾਂ ਦੇ ਕੇਸ ਕਢਾਏ ਜਾਣ ਵੀ ਐਨਡੀ ਦੇ ਇਹਨਾਂ ਦੇ ਕੇਸ ਹੈਗੇ ਕਿ ਨਹੀਂ ਹੈਗੇ। ਐਨਡੀ ਦੇ ਕੇਸ ਨੇ, ਇਹਨਾਂ ਕੋਲੇ ਪਿਸਟਲ ਦੇ ਦੋ ਨੰਬਰ ਦੇ ਪਾਰ ਦੇ ਪਿਸਟਲ ਨੇ, ਨਾ ਹੀ ਹਮਦੇ ਕਈ ਵਾਰੀ ਲੋਕ ਵਿਖਾਏ ਨੇ, ਮੈਨੂੰ ਖੁਦ ਵਿਖਾਏ ਨੇ, ਕਹਿੰਦੇ ਸੀ ਜੇ ਤੂੰ ਲੈਣਾ ਤਾਂ ਤੈਨੂੰ ਦੇ ਦਿੰਦੇ ਹਾਂ। ਮੈਂ ਜੀ ਮੇਰੀ ਲਾਇਸੈਂਸ ਹੀ ਪਈ ਏ ਤੇ ਮੈਨੂੰ ਕੀ ਲੋੜ ਆ? ਆਹ ਗੱਲ ਹੈ ਜੀ, ਆ ਬਾਤ ਹੈ।
ਇਹਦੀ ਜਾਂਚ ਪੜਤਾਲ ਹੋਣੀ ਚਾਹੀਦੀ।
ਜਾਂਚ ਪੜਤਾਲ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ। ਦੁੱਧ ਦਾ ਦੁੱਧ ਹੋਣਾ ਚਾਹੀਦਾ, ਪਾਣੀ ਜੇ ਸਾਡੇ ਤੇ ਬਣਦੇ ਆ, ਸਾਡੇ ਬੰਦੇ ਕਿਸੇ ਦੇ ਬਣਦੇ ਆ, ਅਸੀਂ ਇੱਕ ਦਿਨ ਹੀ ਅਸੀਂ ਚਾਰ ਚਾਰ ਪਰਚੇ ਕਰਾਉਣ ਨੂੰ ਤਿਆਰ ਹਾਂ।
ਗੋਲੀਆਂ ਚੱਲੀਆਂ ਨੇ ਵਿਵਾਦ ਪੈਸੇ ਨੂੰ ਲੈ ਕੇ, ਸਰ ਕੀ ਮਾਮਲਾ ਜੀ?
ਇਹ ਪਿੰਡ ਅਲੀਕੇ ਥਾਣਾ ਸਦਰ ਫਿਰੋਜ਼ਪੁਰ ਵਿੱਚ ਹੈ। ਇੱਥੇ ਦੋ ਧਿਰਾਂ ਨੂੰ ਲੈ ਕੇ ਕੋਈ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਤੇ ਦੋ ਧਿਰਾਂ ਦੇ ਆਪਸ ਦੇ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਕਾਫੀ ਇਹਨਾਂ ਦੇ ਇੱਟਾਂ ਰੋੜੇ ਵੀ ਚੱਲੇ ਆ ਤੇ ਦੋਨੋਂ ਤਰ੍ਹਾਂ ਇਹ ਦੋਸ਼ ਲਾਉਂਦੀਆਂ ਵੀ ਦੋਨੋਂ ਧਿਰਾਂ ਵੱਲੋਂ ਵੀ ਹਵਾਈ ਫਾਇਰ ਵੀ ਕੀਤੇ ਗਏ ਆ। ਜੋ ਦੋ ਬੰਦੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪਤਾਲ ਭੇਜਤਾ। ਉਹਨਾਂ ਦੇ ਬਿਆਨ ਲੈ ਕੇ ਜਿਸ ਤਰ੍ਹਾਂ ਦੀ ਵੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਸਰ ਕੋਈ ਘਰ ਦਾ ਨੁਕਸਾਨ ਹੋਇਆ, ਉਹ ਕਹਿੰਦੇ ਜੀ ਇਹਨਾਂ ਨੇ ਆ ਕੇ ਘਰੇ ਆ ਕੇ ਮਾਰਿਆ।
ਉਹ ਥੋੜੇ ਬਹੁਤ ਜਦੋਂ ਜਦੋਂ ਇਹ ਦੋ ਤਰ੍ਹਾਂ ਦਾ ਝਗੜਾ ਹੋਇਆ, ਜਿੱਥੇ ਕਿਸੇ ਦੇ ਘਰੇ ਕੋਈ ਇੱਟਾਂ ਰੋੜੇ ਚੱਲੇ ਆ, ਉਦੋਂ ਕੋਈ ਸ਼ੀਸ਼ੇ ਸ਼ੂਸ਼ੇ ਟੁੱਟੇ।
ਰੋੜੇ
ਸਰ ਕੋਈ ਜ਼ਖਮੀ ਵੀ ਹੈ ਜੀ, ਗੋਲੀ ਲੱਗੀ ਹੈ?
ਤੁਹਾਨੂੰ ਦੱਸਿਆ ਜੀ, ਦੋ ਬੰਦੇ ਜ਼ਖਮੀ ਹੈ, ਜੇ ਗੋਲੀ ਲੱਗੀ ਹੈ, ਇੱਟਾਂ ਰੋੜੇ ਲੱਗੇ ਆ, ਇਹ ਡਾਕਟਰ ਹੀ ਦੱਸ ਸਕਦਾ। ਇਹਨਾਂ ਦੋਹਾਂ ਧਿਰਾਂ ਨੂੰ ਉੱਥੇ ਬਿਆਨ ਲਿਖ ਕੇ ਜੋ ਵੀ ਕਾਰਵਾਈ ਬਣਦੀ ਹੈ ਅਮਲ ਵਿੱਚ ਲਿਆਂਦੀ।
ਮਾਮਲਾ ਪੈਸੇ ਲੈਣ ਦੇਣ ਦਾ ਸੀ।
ਪੁਰਾਣਾ ਕੋਈ ਪੰਜ ਲੱਖ ਰੁਪਏ ਦਾ ਜਾਂ ਚਾਰ ਪੰਜ ਲੱਖ ਰੁਪਏ ਦਾ ਕੋਈ ਲੈਣ ਦੇਣ ਦਾ ਇਹਨਾਂ ਦਾ ਆਪਸ ਵਿੱਚ।
ਕਾਰਵਾਈ ਕੀਤੀ ਜਾ ਰਹੀ ਹੈ।
Thank you ਜੀ।